ਇਹ ਮੰਦਿਰ ਜੀ ਅਸੀਂ ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ। ਇਹਦਾ ਨਾਂ ਅਸੀਂ ਰੱਖਿਆ ਹਰੀਹਰ ਲੋਕ ਅਮ, ਆਰਾਧਨਾ ਸਥਲ। ਜਿਹੜਾ ਵੀ ਇਹਦੇ 'ਚ ਮਟੀਰੀਅਲ ਯੂਜ਼ ਕਰ ਰਹੇ ਹਾਂ, ਪੱਥਰ ਸਾਰਾ ਉੱਥੋਂ ਆ ਰਿਹਾ ਰਾਜਸਥਾਨ ਤੋਂ, ਔਰ ਇਹਦੇ ਵਿੱਚ ਕੋਈ ਵੀ ਅਸੀਂ ਸਟੀਲ ਨਹੀਂ ਯੂਜ਼ ਕੀਤਾ। ਔਰ ਇਸ ਨੂੰ ਬਣਾਉਣ ਵਾਲੇ ਵੀ ਉਹੀਓ ਫੈਮਿਲੀ ਹੈ ਜਿਹੜੀ ਅਯੋਧਿਆ 'ਚ ਸੋਮਪੁਰਾ ਫੈਮਿਲੀ ਹੈ ਇੱਕ, ਜਿਨ੍ਹਾਂ ਦਾ ਕੰਮ ਮੰਦਿਰ ਬਣਾਉਣਾ ਹੀ ਹੈ। ਇੱਕ ਸੌ ਇੱਕ ਘੰਟੇ ਦਾ ਹਵਨ ਚੱਲੇਗਾ ਔਰ ਬਾਈ ਤਰੀਕ ਨੂੰ ਪੂਰਨ ਹੋਤੀ ਹੋਏਗੀ। ਇਹ ਪੱਥਰ ਜੀ ਰਾਮ ਸੇਤੂ ਤੋਂ ਆਇਆ ਵਾ। ਦੇਖੋ, ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਤੈਰ ਰਿਹਾ ਔਰ ਨੀਚੇ ਪੱਥਰ ਪਏ ਆ, ਗਿਰੇ ਹੋਏ ਆ, ਔਰ ਉਸ ਤੇ ਰਾਮ ਵੀ ਲਿਖਿਆ ਹੋਇਆ ਵਾ। ਮਾਤਾ ਸੀਤਾ ਦੇ ਜ- ਮਾਇਕੇ ਤੋਂ ਜਲ ਲੈ ਕੇ ਆਂਦਾ ਹੈ ਤੇ ਅਯੋਧਿਆ ਤੋਂ ਮਿੱਟੀ ਆਈ ਹੈ। ਜ-
ਜੋ ਯੱਗ ਉਧਰ ਹੋ ਰਿਹਾ, ਸੇਮ ਉਸੇ ਤਰ੍ਹਾਂ ਦਾ ਯੱਗ ਇੱਥੇ ਹੋ ਰਿਹਾ।